ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਪਾਕਿਸਤਾਨ ਦੇ ਸ਼ਹਿਰ ਨਨਕਾਣਾ ਸਾਹਿਬ। ਤੇ ਨਨਕਾਣਾ ਸਾਹਿਬ ਵਿਖੇ ਗੁਰਦੁਆਰਾ ਜਨਮ ਸਥਾਨ ਦੇ ਦਰਸ਼ਨ ਕਰਕੇ ਹੁਣ ਅਸੀਂ ਚੱਲੇ ਹੈਗੇ ਹਾਂ ਗੁਰਦੁਆਰਾ ਸੱਚਾ ਸੌਦਾ। ਤੇ ਪੁਲਿਸ ਦੀ ਜਿਹੜੀ ਗੱਡੀ ਹੈਗੀ ਆ ਉਹ ਲੱਗ ਗਈ ਹੈ ਸਾਡੇ ਅੱਗੇ, ਐਸਕੌਰਟ ਕਰ ਰਹੀ ਹੈਗੀ ਹੈ। ਤੇ ਜਿਹੜੇ ਇੰਡੀਅਨ ਜਿਹੜੇ ਟੂਰਿਸਟ ਇੱਥੇ ਆਉਂਦੇ ਨੇ ਪਾਕਿਸਤਾਨ ਦੇ ਵਿੱਚ, ਤਾਂ ਉਹਨਾਂ ਦੀ ਹਿਫਾਜ਼ਤ ਦੇ ਲਈ ਤਾਂ ਜਿਹੜੀ ਸਿਕਿਉਰਿਟੀ ਪੁਆਇੰਟ ਆਫ View ਤੋਂ ਪਾਕਿਸਤਾਨ ਪੁਲਿਸ ਉਹਨਾਂ ਨੂੰ ਐਸਕੌਰਟ ਕਰਕੇ ਲੈ ਕੇ ਜਾਂਦੀ ਹੈਗੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜਦੋਂ ਇੱਕ ਸ਼ਹਿਰ ਤੋਂ ਦੂਜਾ ਸ਼ਹਿਰ ਬਦਲਦੇ ਹਾਂ ਤਾਂ ਜਿਹੜੇ ਥਾਣੇ ਦੀ ਜੁਰਿਡਿਕਸ਼ਨ ਸ਼ੁਰੂ ਹੋ ਜਾਂਦੀ ਹੈ ਤਾਂ ਉਹਨਾਂ ਦਾ ਰੂਟ ਲੱਗ ਜਾਂਦਾ ਅਤੇ ਉਹ ਪੁਲਿਸ ਦੀ ਗੱਡੀ ਅੱਗੇ ਲੱਗ ਜਾਂਦੀ ਹੈ। ਅਤੇ ਹੁਣ ਅਸੀਂ ਨਨਕਾਣਾ ਸਾਹਿਬ ਤੋਂ ਚੱਲੇ ਹੈਗੇ ਹਾਂ। ਆਹ ਆ ਗਈ ਕਸ਼ਮੀਰ ਰੋਡ। ਅਸੀਂ ਜਾਣਾ ਹੈਗਾ ਗੁਰਦੁਆਰਾ ਸੱਚਾ ਸੌਦਾ ਸਾਹਿਬ। ਅਤੇ ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ ਭੋਜਨ ਕਰਾ ਕੇ ਸੱਚਾ ਸੌਦਾ ਕੀਤਾ ਸੀ। ਅਤੇ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਉੱਥੇ ਵਪਾਰ ਕਰਨ ਦੇ ਲਈ, ਵਣਜ ਕਰਨ ਦੇ ਲਈ ਭੇਜਿਆ ਸੀ ਚੂਹੜਕਾਣਾ ਮੰਡੀ ਦੇ ਵਿੱਚ। ਪਰ ਜਦੋਂ ਪਹਿਲੇ ਪਾਤਸ਼ਾਹ ਨੇ ਦੇਖਿਆ ਕਿ ਸਾਧੂ ਭੁੱਖੇ ਬੈਠੇ ਨੇ ਤਾਂ ਉਹਨਾਂ ਨੂੰ ਇਸ ਤੋਂ ਸੱਚਾ ਸੌਦਾ ਹੋਰ ਕੋਈ ਨਹੀਂ ਲੱਗਿਆ ਅਤੇ ਭੁੱਖੇ ਸਾਧੂਆਂ ਨੂੰ ਭੋਜਨ ਕਰਾਤਾ। ਲਓ ਜੀ, ਇਹਨਾਂ ਦਾ ਹੁਣ ਜੁਡਿਕਸ਼ਨ ਪੂਰੀ ਹੋ ਗਈ।
ਚਲੋ ਮੈਂ ਉਹਨੂੰ ਮੰਗ
ਜੀ। ਓਕੇ।
ਅੱਗੇ ਰੋਡ ਕਲੀਅਰ ਹੈ।
ਜੀ, Okay okay ਜੀ, thank you.
ਸ਼ੁਕਰੀਆ ਜੀ, ਸ਼ੁਕਰੀਆ ਜਨਾਬ, ਸ਼ੁਕਰੀਆ।
ਠੀਕ ਹੋ ਗਿਆ ਜੀ, thank
Thank you, thank you, thank you, thank you ਜਨਾਬ, ਸ਼ੁਕਰੀਆ। ਨਨਕਾਣਾ ਸਾਹਿਬ ਪੁਲਿਸ ਦੀ ਜੁਰਿਡਿਕਸ਼ਨ ਪੂਰੀ ਹੋ ਗਈ ਤੇ ਹੁਣ ਅਸੀਂ ਚੱਲੇ ਹਾਂ ਅੱਗੇ ਨੂੰ। ਤੇ ਆਹ ਦੇਖੋ ਸਕੂਲੀ ਬੱਚੇ, ਆ ਇਹਨੂੰ ਚਿੰਗਜੀ ਕਹਿੰਦੇ ਹੈਗੇ ਆ, ਚਿੰਗਜੀ ਦੇ ਵਿੱਚ ਜਾ ਰਹੇ ਨੇ। ਆਹ ਦੇਖੋ ਸੋਹਣੇ ਸੋਹਣੇ ਪਿਆਰੇ ਪਿਆਰੇ ਬੱਚੇ। ਤਾਂ ਇੱਥੇ ਹਲੇ ਵੀ ਮਾਸਕ ਬੰਨ੍ਹਿਆ ਜਾ ਰਿਹਾ ਕਿਉਂਕਿ ਸਮੋਗ ਬਹੁਤ ਜ਼ਿਆਦਾ ਹੈ, ਇਸ ਕਾਰਨ ਇੱਥੇ ਮਾਸਕ ਲਾਜ਼ਮੀ ਕੀਤਾ ਹੋਇਆ ਜਨਤਕ ਥਾਵਾਂ 'ਤੇ। ਆਹ ਤੁਸੀਂ ਦੇਖੋ ਦੋਸਤੋ, ਜਿਹੜੇ ਵੀ ਭਾਰਤੀ ਪੰਜਾਬ ਤੋਂ ਇਹ ਵੀਡੀਓ ਦੇਖ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਆਪਣੇ ਪੰਜਾਬ ਦੇ ਨਾਲੋਂ ਕੋਈ ਫਰਕ ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਬਿਲਕੁਲ ਹੀ ਆਲਾ ਦੁਆਲਾ ਉਹੋ ਜਿਹਾ, ਸੜਕਾਂ ਉਹੋ ਜਿਹੀਆਂ ਨੇ ਅਤੇ ਥੋੜ੍ਹਾ ਜਿਹਾ ਜਿੱਥੇ ਪਹਿਰਾਵਾ ਦੇਖਦੇ ਹਾਂ ਉਹਦੇ ਵਿੱਚ ਫਰਕ ਲੱਗਦਾ ਅਤੇ ਦੂਜਾ ਬੋਰਡਾਂ ਦੇ ਵਿੱਚ।
ਲਓ ਜੀ ਦੋਸਤੋ, ਫਰੂਕਾਬਾਦ ਸੱਚਾ ਸੌਦਾ, ਆਪਾਂ ਉਸ ਰਸਤੇ ਤੇ ਪੈ ਗਏ ਹਾਂ।
ਲਓ ਜੀ, ਇੱਥੇ ਫਰੂਕਾਬਾਦ
ਗੁਰਦੁਆਰਾ
ਬਾਈ ਕਿਲੋਮੀਟਰ ਅਤੇ ਸੱਚਾ ਸੌਦਾ ਇੱਕੀ ਕਿਲੋਮੀਟਰ ਰਹਿ ਗਿਆ ਹੈਗਾ।
ਸੌਦਾ ਕੀਤਾ ਤੇ ਆਪਾਂ ਫਰੂਕਾਬਾਦ।
ਪਹਿਲਾਂ ਸੱਚਾ ਸੌਦਾ ਆਊ ਅਤੇ ਫਿਰ ਇੱਕ ਕਿਲੋਮੀਟਰ ਦੇ ਦੂਰੀ ਦੇ ਉੱਤੇ ਹੀ ਫਰੂਕਾਬਾਦ। ਲਓ ਜੀ, ਪਹੁੰਚ ਗਏ ਹਾਂ ਆਪਾਂ ਸੱਚਾ ਸੌਦਾ,
ਫੋਟੋ ਬਣੀ ਹੋਈ ਹੈ, ਸਿੱਧਾ ਹੀ ਹੈ।
ਜਾਂ ਕਹਿ ਲਓ ਪੁਰਾਣਾ ਪਿੰਡ ਬਾਬੇ ਨਾਨਕ ਦੇ ਸਮੇਂ ਚੂਹੜਕਾਣਾ। ਤਾਂ ਇਹ ਉਰਦੂ ਦੇ ਵਿੱਚ ਬੋਰਡ ਨੇ ਅਤੇ ਇੱਥੇ ਰੇਲਵੇ ਲਾਈਨ ਨੂੰ ਕ੍ਰੋਸ ਕਰਦੇ ਹੀ ਖੱਬੇ ਪਾਸੇ ਮੁੜਨਾ ਪੈਂਦਾ।
ਉਹ ਪਿੰਡ ਦਾ ਉਹ ਸੀਗਾ ਚੂਹੜਕਾਣਾ ਸੀ ਉਹ।
ਚੂਹੜਕਾਣਾ ਹੀ ਹੈ ਪਿੰਡ ਜੀ।
ਚੂਹੜਕਾਣਾ ਹੀ ਨਾ।
ਹਾਂਜੀ, ਸੱਚਾ ਸੌਦਾ ਆਪਣਾ।
ਹਾਂ,
ਹਾਲਾਂਕਿ ਸ਼ੁਰੂ ਦੇ ਵਿੱਚ ਜਿਹੜਾ ਹੈਗਾ ਇੱਥੇ ਸਾਫ਼ ਸਫਾਈ ਦੀ ਕਮੀ ਜਿਹੀ ਲੱਗਦੀ ਹੈਗੀ ਆ ਅਤੇ ਇਹ ਪਿੰਡ ਵੀ ਜ਼ਿਆਦਾ ਕੋਈ ਡਿਵੈਲਪ ਹੋਇਆ ਜਾਂ ਨਹੀਂ ਲੱਗਦਾ, ਪਰ ਜਦੋਂ ਥੋੜ੍ਹਾ ਅੱਗੇ ਜਾਂਦੇ ਹਾਂ ਤਾਂ ਫਿਰ ਗਲੀਆਂ ਪੱਕੀਆਂ ਮਿਲ ਜਾਂਦੀਆਂ ਹੈਗੀਆਂ ਅਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਆ ਗਿਆ ਹੈ।
ਅਸੀਂ ਪਹੁੰਚ ਗਏ ਹਾਂ ਪਿੰਡ ਚੂਹੜਕਾਣਾ, ਜਿਹਨੂੰ ਅੱਜ ਕੱਲ੍ਹ ਨਵਾਂ ਨਾਂ ਦਿੱਤਾ ਗਿਆ ਬਾਬੇ ਨਾਨਕ ਦੇ ਨਾਂ ਦੇ ਉੱਤੇ, ਸੱਚਾ ਸੌਦਾ। ਤੇ ਆਹ ਦੇਖ ਲਓ, ਅੰਦਰ ਗੁਰਦੁਆਰਾ ਸਾਹਿਬ 'ਚ ਦਾਖਲ ਹੁੰਦਿਆਂ ਹੀ ਗੁਲਾਬ ਦੇ ਫੁੱਲ ਤੁਹਾਡਾ ਸਵਾਗਤ ਕਰਦੇ ਆ। ਤੇ ਸੱਜੇ ਪਾਸੇ ਬਾਗ ਹੈ ਜਾਮਣਾ ਤੇ ਅਮਰੂਦਾਂ ਦਾ। ਸੱਚਾ ਸੌਦਾ ਗੁਰੂ ਕੇ ਲੰਗਰ। ਇੱਧਰ ਸਰੋਵਰ ਸਾਹਿਬ ਵੀ ਹੈਗਾ।
ਲੰਗਰ ਉੱਧਰ ਛਕਾਇਆ ਸੀਗਾ, ਇੱਧਰ ਵੈਸੇ ਗੁਰੂ ਕਾ ਲੰਗਰ।
ਹਾਂ ਹਾਂ, ਸੂਰਜ ਤੁਸੀਂ ਸਾਹਮਣੇ ਆਇਆ ਤੇ
ਉੱਧਰ ਗੁਰੂ ਕਾ ਲੰਗਰ ਹੈ।
ਇਹ ਹੈ ਦੋਸਤੋ ਸੱਚਾ ਸੌਦਾ ਦਾ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ। ਹੋਰ ਜੀ ਬਾਬੂ, ਕਿਰਪਾ ਕਿਰਪਾ ਜੀ।
ਠੀਕ ਹੈ ਖਾਲਸਾ ਜੀ। ਜੁੱਤੇ ਕਿੱਥੇ ਉਤਾਰਨੇ ਆ?
ਆਹ ਸਾਹਮਣੇ ਆਪਾਂ ਲਾ ਕੇ ਫਿਰ।
ਤੁਸੀਂ ਇੱਥੇ ਹੀ ਕਰਦੇ ਹੋ ਸੇਵਾ ਜੀ?
ਹਾਂਜੀ ਹਾਂਜੀ।
ਕੀ ਸ਼ੁਭ ਨਾਮ ਹੈ ਖਾਲਸਾ ਜੀ?
ਸ਼ਾਮ ਸਿੰਘ ਜੀ,
ਸ਼ਾਮ ਸਿੰਘ। ਕਿੱਥੋਂ ਬਿਲੋਂਗ ਕਿੱਥੋਂ ਕਰਦੇ ਹੋ?
ਨਨਕਾਣਾ ਸਾਹਿਬ।
ਅੱਛਾ, ਨਨਕਾਣਾ ਸਾਹਿਬ।
ਤੇ ਫੇਰ ਪਾ ਕੇ ਆਉਂਦਾ ਮੈਂ ਜੁੱਤੀ ਤਾਂ ਫਿਰ ਸੌਖਾ ਰਹੇ।
ਫਿਰ ਸੌਖਾ ਰਹਿੰਦਾ।
ਗੱਲ ਉਹੀ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਹੋਆ।
ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੀ। ਗੁਰੂ ਸਾਹਿਬ ਦੇ ਅਪਾਰ ਬਖਸ਼ਿਸ਼ ਹੋਈ ਹੈ ਕਿ ਅੱਜ ਆਪਾਂ ਉਸ ਪਾਵਨ ਪਵਿੱਤਰ ਹਜ਼ੂਰੀ ਦੇ ਦਰਸ਼ਨ ਕਰਨ ਜੀ ਗੁਰਦੁਆਰਾ ਸ੍ਰੀ ਸੱਚਾ ਸੌਦਾ ਸਾਹਿਬ। ਆਪਾਂ ਉਸੇ ਹੀ ਵਣ ਦੇ ਹੇਠਾਂ ਖੜੇ ਹਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਬਾਲ ਜਵਾਨੀ ਦੇ ਵਿੱਚ ਵੀਹ ਰੁਪਏ ਦਿੱਤੇ ਸੀ ਕਾਰੋਬਾਰ ਵਾਸਤੇ, ਸੋ ਗੁਰੂ ਨਾਨਕ ਦੇਵ ਜੀ ਨਨਕਾਣਾ ਸਾਹਿਬ ਤੋਂ ਤੁਰ ਕੇ ਆਏ ਸਨ ਇਸ ਸ਼ਹਿਰ ਦੇ ਵਿੱਚ ਮੰਡੀ ਚੂਹੜਕਾਣਾ।
ਸ਼ਹਿਰ ਦਾ ਪੁਰਾਣਾ ਨਾਮ ਸੀ ਮੰਡੀ ਚੂਹੜਕਾਣਾ। ਇਤਿਹਾਸਕਾਰਾਂ ਨੇ ਲਿਖਿਆ ਕਿ ਉਸ ਸਮੇਂ ਇਸ ਇਲਾਕੇ ਦੀ ਇੱਕ ਬਹੁਤ ਮਸ਼ਹੂਰ ਮੰਡੀ ਲੱਗਦੀ ਸੀ। ਇਸ ਇਲਾਕੇ ਦਾ ਗੁੜ, ਸ਼ੱਕਰ, ਚੀਨੀ, ਸਬਜ਼ੀਆਂ ਬਹੁਤ ਮਸ਼ਹੂਰ ਸਨ। ਗੁਰੂ ਨਾਨਕ ਦੇਵ ਜੀ ਸਾਥੀ ਭਾਈ ਮਰਦਾਨਾ ਜੀ ਨੂੰ ਲੈ ਕੇ ਮੰਡੀ ਚੂਹੜਕਾਣੇ ਵੱਲ ਆ ਰਹੇ ਸਨ। ਜਦੋਂ ਉੱਥੋਂ ਗੁਜ਼ਰਦੇ ਹਨ ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੈ, ਉਸ ਸਮੇਂ ਮਿੱਟੀ ਦਾ ਟੇਲਾ ਸੀ। ਇਸ ਟੇਲੇ ਦੇ ਉੱਪਰ ਵਣ ਦੇ ਰੁੱਖ ਸਨ, ਇਹ ਜੰਗਲ ਬਣਿਆ ਸੀ ਇਸੇ ਰੁੱਖਾਂ ਦਾ। ਸੋ ਇਸੇ ਰੁੱਖ ਦੇ ਹੇਠਾਂ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਉਸ ਸਮੇਂ ਰੱਬ ਦੀ ਬੰਦਗੀ ਵਾਲੇ ਸਾਧੂ ਸੰਤ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ 'ਚ ਲੀਨ ਬੈਠੇ ਸਨ। ਸੋ ਗੁਰੂ ਸਾਹਿਬ ਨੇ ਜਦੋਂ ਵੇਖਿਆ, ਉਹਨਾਂ ਦੇ ਨਾਲ ਬੈਠ ਕੇ ਨਾਮ ਸਿਮਰਨ ਕੀਤਾ, ਉਹਨਾਂ ਨਾਲ ਬੈਠ ਕੇ ਬੰਦਗੀ ਕੀਤੀ। ਜਦੋਂ ਪਤਾ ਚੱਲਿਆ ਕਿ ਕਾਫੀ ਦਿਨਾਂ ਦੇ ਭੁੱਖੇ ਪਿਆਸੇ ਬੈਠੇ ਹਨ, ਸੋ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਭੇਜ ਕੇ ਉਸੇ ਮੰਡੀ ਦੇ ਵਿੱਚੋਂ ਲੰਗਰ ਦੀ ਰਸਦ ਮੰਗਵਾ ਕੇ ਸਾਰੇ ਸਾਧੂਆਂ ਨੂੰ ਇੱਥੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਲੰਗਰ ਛਕਾਇਆ। ਇਸ ਪਿੰਡ ਦੇ ਵਿੱਚ ਜਿੰਨੇ ਹੀ ਲੋੜਵੰਦ ਪਰਿਵਾਰ ਸੰਗਤਾਂ ਰਹਿੰਦੀਆਂ ਸਨ, ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਬੁਲਾ ਕੇ ਪੰਗਤ ਦੇ ਵਿੱਚ ਬਿਠਾ ਕੇ ਸਾਰੀ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾਇਆ। ਸੋ ਗੁਰੂ ਸਾਹਿਬ ਨੇ ਇੱਥੇ ਉਹ ਰਚਨਾ ਰਚੀ ਇਸ ਰੁੱਖ ਦੇ ਹੇਠਾਂ, ਜਿੱਥੇ ਗੁਰੂ ਸਾਹਿਬ ਨੇ ਵੀਹ ਰੁਪਿਆਂ ਦਾ ਸੱਚਾ ਸੌਦਾ ਕੀਤਾ। ਉਹ ਵੀਹ ਰੁਪਿਆਂ ਦਾ ਬੀਜ ਗੁਰੂ ਸਾਹਿਬ ਨੇ ਇੱਥੇ ਬੋਇਆ। ਅੱਜ ਅਪਾਰ ਬਖਸ਼ਿਸ਼ ਪੂਰੇ ਦੁਨੀਆ ਦੇ ਵਿੱਚ ਹੀ ਗੁਰੂ ਕਾ ਲੰਗਰ ਹਰ ਥਾਂ ਹਰ ਜਗ੍ਹਾ ਜਿੱਥੇ ਹੀ ਲੋੜ ਹੁੰਦੀ ਹੈ, ਗੁਰੂ ਕੇ ਸਿੱਖ ਉੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ। ਸੋ ਗੁਰੂ ਸਾਹਿਬ ਦੀ ਹੀ ਇਸੇ ਤਰ੍ਹਾਂ ਹੀ ਕਿਰਪਾ ਬਣੀ ਰਹੇ ਜੀ। ਗੁਰਸਿੱਖ ਬੱਚੇ ਜਿੱਥੇ ਹੀ ਵਸ ਰਹੇ ਨੇ, ਇਸੇ ਤਰ੍ਹਾਂ ਹੀ ਚੜ੍ਹਦੀਆਂ ਕਲਾਵਾਂ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।